ਜੈ ਸ਼੍ਰੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਕਾਲੀ ਸੈਨਾ ਰਾਸ਼ਟਰੀ ਉਪਾਧਿਆਕਸ਼ ਇੱਕ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਇਹ ਮਾਲਟਾਉਨ ਮੰਦਰ ਅੰਮ੍ਰਿਤਸਰ ਦੀ ਹੈਗੀ ਹੈ ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾ ਮਾਰੀਆਂ ਆ ਫਿਰ ਦੂਜੇ ਪੁਜਾਰੀ ਨੇ ਆਣ ਕੇ ਛਡਾਨ ਦੀ ਕੋਸ਼ਿਸ਼ ਕੀਤੀ ਉਹਦੇ ਮੂੰਹ ਤੇ ਵੀ ਚਪੇੜਾ ਮਾਰੀਆਂ ਆ ਜਿਹੜਾ ਕਿ ਅਸੀਂ ਪੁਜਾਰੀ ਨੂੰ ਪੁੱਛਦੇ ਆ ਪੁਜਾਰੀ ਇੱਕ ਪੂਜਨਯੋਗ ਹਗੇ ਨੇ ਐਦਾਂ ਉਹਦੇ ਚਪੇੜਾ ਮਾਰਨੀ ਆ ਇੱਕ ਤਹੀਨ ਆ ਇੱਕ ਬੇਅਦਬੀ ਆ ਇੱਕ ਵੇਖੋ ਜੀ ਮੰਦਿਰ ਦੇ ਵਿੱਚ ਇੱਕ ਖਲੋ ਕੇ ਗਰਭ ਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾ ਮਾਰਿੰਦਾ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ ਮੈਂ ਖਾਸ ਤੋਂ ਪਹਿਲਾਂ ਮੰਦਿਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ ਮੰਦਿਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਮੈਂ ਮੰਦਿਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦਾਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਉੱਚ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੰਦਰ ਕਮੇਟੀ ਨੇ ਇਸ ਨੂੰ ਜੋਤਾ ਕਰਨ ਲਿਆਇਆ ਤੇ ਇਹੋ ਚੀਜ਼ ਨਾ ਸੰਭਲਦੇ। ਜਿਵੇਂ ਦੇਖੋ ਜੀ ਮੰਦਰ ਕਮੇਟੀ ਨੇ ਕੋਣ ਇਸ ਨੂੰ ਜੋਤਾ ਕਰਨ ਵਾਲੀ ਉਹ ਗਰਭ ਗ੍ਰਹਿ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਨ ਪ੍ਰਸ਼ਟ ਹੋਈ ਆ ਅਡੇ ਪਰਮਾਤਮਾ ਬੈਠੇ ਆ ਉੱਥੇ ਮਾਰਕੁੱਟ ਕਰਨ ਰਿਆ ਐ ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ। ਮੰਦਰ ਕਮੇਟੀ ਦੇ ਹਾਵੀ ਇਸ ਨੂੰ ਜੋਤਾ ਕਰ ਲੁੰਦੀ ਆ। ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾ ਹਿੰਦੂ ਹਗੇ ਨੇ ਸਨਾਤਨੀ ਹਗੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਜੇ ਮੰਦਿਰ ਕਮੇਟੀ ਤਿੰਨ ਦਿਨ ਦੇ ਅੰਦਰ ਨਾ ਕਾਰਵਾਈ ਨਹੀਂ ਕਰਾਂਦੀ ਫਿਰ ਸਾਡੇ ਉਲੰਘਣ ਤੇ ਕਾਰਵਾਈ ਕੀਤੀ ਕਰਾਈ ਜਾਏਗੀ ਪਤਾ ਲੱਗਿਆ ਜੀ ਜਿਹੜੀ ਬਜੂਰ ਤੋਂ ਮਾਰਕਟ ਕੀਤੀ ਜਾ ਰਹੀ ਹੈ ਉਹ ਉਹ ਚੱਕ ਨੂੰ ਮੈਂ ਕੀ ਇਹ ਮੰਦਿਰ ਕਮੇਟੀ ਦੱਸ ਸਕਦੀ ਹਾਂ ਨਾ ਜੀ ਵੇਖੋ ਤੁਹਾਨੂੰ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿੰਨੀਆਂ ਗੰਦੀਆਂ ਗਾਲਾਂ ਕੱਢਣ ਲਿਆ ਆ ਮਾਤਾ ਜੀ ਦੇ ਜਿਹੜੇ ਚਰਨ ਪਏ ਉੱਥੇ ਚप्पल ਬੈ ਚਮਾ ਵਾਲੀ ਚੋਕੀ ਉਰ ਪੰਡਤ ਨੂੰ ਕੁੱਟਣ ਲਿਆ ਆ ਇਰੇ ਜਿਹੜਾ ਮਾਤਾ ਜੀ ਦੇ ਫੁੱਲ ਚੜਦੇ ਨੇ ਪ੍ਰਸ਼ਾਦ ਹੁੰਦਾ ਉਹ ਚੋਕੇ ਉਹਨਾਂ ਦੇ ਸਿਰ 'ਚ ਮਾਰਨ ਰਿਆ ਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਗੰਦੀਆਂ ਗੰਦੀਆਂ ਗਾਲ੍ਹਾਂ ਕੱਢ ਰੀਆਂ ਮੰਦਿਰ 'ਚ ਖਲੋ ਕੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਪੰਤ ਦੇ ਮੂੰਹ ਤੇ ਛਪੇਣਾ ਮਾਦੇ ਇਹ ਬੇਅਦਮੀ ਤਾਂ ਹੋਰ ਕੀ ਆ ਇਹ ਜਿਹੜਾ ਮਾਲ ਤੋਂ ਮੰਦਿਰ ਦੀ ਕਮੇਟੀ ਏਰੀਆ ਭਾਵਨਾ ਹੱਥ ਨਹੀਂ ਹੁੰਦੀਆਂ ਪਰ ਬਾਕੀ ਹਿੰਦੂ ਜਿਹੜੇ ਗਏ ਸਨਾਤਨੀ ਨੇ ਉਹਨਾਂ ਦੀ ਭਾਵਨਾ ਆਪ ਹੁੰਦੀਆਂ ਮੈਂ 3 ਦਿਨ ਦਾ ਟਾਈਮ ਦਿੰਦਾ ਮੰਦਿਰ ਕਮੇਟੀ ਨੂੰ ਜੇ ਮੰਦਿਰ ਕਮੇਟੀ ਇੱਥੇ ਐਕਸ਼ਨ ਨਹੀਂ ਲੈਂਦੀ ਫਿਰ ਤੁਹਾਡੇ ਵੱਲੋਂ ਇਹਦੇ ਖਿਲਾਫ ਕੰਪਲੇਨਟ ਦਿੱਤੀ ਜਾਏਗੀ ਜਿਹਦੇ ਜਿਹਦੇ ਪੜਤਲੋਂ ਸ਼ਿਡਾਉਣ ਦੀ ਕੋਸ਼ਿਸ਼ ਕੀਤੀ ਸੀ ਜੀ ਅਸੀਂ ਇਹ ਸੂਜੇ ਦੇਖਿਆ ਜਾ ਰਿਹਾ ਉਹਦੇ ਮੋਢੇ ਵਿੱਚ ਬੇੜਾ ਮਾਰੀ ਹੋਇਆ ਮੈਂ ਤੁਹਾਨੂੰ ਉਹ ਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰੇ ਵਿੱਚ ਆਇਆ ਪੰਡਤ ਜੀ ਰਾਂ ਆ ਨਾ ਤੁਰੇ ਜਾ ਰਹੇ ਨੇ ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਹ ਫੜੀ ਆ ਫਿਰ ਵਾਇਸ ਦੇ ਵਿੱਚ ਵੀਡੀਓ ਦੇ ਵਿੱਚ ਸਾਹ ਸੁਣਾਈ ਦੇ ਰਿਹਾ ਪੰਡਤ ਜੀ ਨੂੰ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ ਆ ਉਹਨੇ ਠਾਹ ਹੋਰੇ ਮੂੰਹ ਤੇ ਚਪੇੜ ਮਾਰੀ ਦੂਜੇ ਪੰਡਤ ਜੀ ਬਚਾਣ ਆਏ ਤਾਂ ਹੋਰੇ ਮੂੰਹ ਤੇ ਚਪੇੜਾ ਮਾਰੀਆ ਇਹਨਾਂ ਨੇ ਮਾਤਾ ਜੀ ਦੇ ਖਰਾਵਾ ਚੁੱਕ ਕੇ ਹੋਰ ਸਿੱਟੇ ਮਾਰਨੀ ਸ਼ੁਰੂ ਕਰਤੀਆਂ ਫਿਰ ਜਿੱਥੇ ਮਾਤਾ ਜੀ ਦੇ ਉਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ ਫੁੱਲਾਂ ਦਾ ਪ੍ਰਸ਼ਾਦ ਮਿਲਦਾ ਉਹ ਚੁੱਕ ਕੇ ਹੋਰੇ ਆਪਣੀ ਜੀ ਦੇ ਸਿੱਟੇ ਮਾਰਿਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਮਾਤਾ ਜੀ ਦੇ ਖਰਾਵਾ ਚੁੱਕ ਕੇ ਮਾਵੇਂ ਬੇਅਦਬੀ ਨਹੀਂ ਤੇ ਹੋਰ ਕੀ ਆ ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਆਉਂਦੀਆਂ ਕਮੇਟੀ ਕਿਉਂ ਮੌਨ ਹੈਗੀ ਆ ਕਮੇਟੀ ਕਿਉਂ ਨਹੀਂ ਬੋਲਦੀ ਪਈ ਇਸ ਚੀਜ਼ ਤੇ ਵੀ ਪ੍ਰੇਸ਼ਣ ਪ੍ਰੈਸ਼ਰ ਚੈਨ ਉਰਦਾ ਪਿਆ ਆ ਮੰਦਰ ਕਮੇਟੀ ਅੰਦਰ ਬੈ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ ਮੇਰੇ ਬੱਚੇ ਜੀ ਨਾ ਉਸ ਹੱਥ ਕਰੀ ਜਾਂਦੀ ਆ ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ ਇਹਨਾਂ ਦੀਆਂ ਭਾਵਨਾ ਆਤਮੇ ਹੋ ਰਹੀਆਂ ਇਸ ਕਰਕੇ ਮੈਂ ਮੰਂਦਰ ਕਮੇਟੀ ਨੂੰ 3 ਦਿਨ ਦਾ ਟਾਈਮ ਦੇਣਾ ਆ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ